ਕਈ ਕੋਟ ਤਪੀਸੁਰ ਹੋਤੇ। ਕਈ ਕੋਟ ਆਤਮ ਧਿਆਨ ਧਾਰੈ। ਕਈ ਕੋਟ ਕਬ ਕਾਬ ਵਿਚਾਰੈ। ਕਈ ਕੋਟ ਨਵਤਨ ਨਾਮ ਧਿਆਵੈ। ਨਾਨਕ ਕਰਤੇ ਕਾ ਅੰਤ ਨ ਪਾਵੈ। ਨਾਨਕ ਕਰਤੇ ਕਾ ਅੰਤ ਨ ਪਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੇ ਵਿੱਚ ਜੁੜ ਬੈਠੇ ਗੁਰੂ ਪਿਆਰ ਵਾਲੇ ਗੁਰੂ ਸਵਾਰੇ ਸਤਸੰਗੀ ਜਨੋ, ਲੜੀਵਾਰ ਪਾਵਨ ਬਾਣੀ ਸ੍ਰੀ Sukhmanisahib ਦੀ ਵਿਚਾਰ ਆਪਾਂ ਕਰ ਰਹੇ ਹਾਂ ਔਰ ਅੱਜ ਇਹ 10ਵੀਂ ਅਸ਼ਟਪਦੀ ਦੀ ਵਿਚਾਰ ਆਪਾਂ ਆਰੰਭ ਕਰਨੀ ਹੈ ਜੀ। ਅਸ਼ਟਪਦੀ ਤੋਂ ਪਹਿਲਾਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਕਿਰਪਾ ਕੀਤੀ, ਸ਼ਲੋਕ ਸੀ ਜਿਹੜਾ ਉਹ ਅੰਕਿਤ ਕੀਤਾ ਔਰ ਜੋ ਪਾਤਸ਼ਾਹ ਅਸ਼ਟਪਦੀ ਦੇ ਵਿੱਚ ਕਹਿਣਾ ਚਾਹੁੰਦੇ ਨੇ ਉਹ ਪਾਤਸ਼ਾਹ ਜੀ ਨੇ ਸੰਖੇਪ ਰੂਪ ਦੇ ਵਿੱਚ ਸ਼ਲੋਕ ਦੇ ਵਿੱਚ ਕਹਿ ਦਿੱਤਾ। ਤੋ ਇਹ ਆਪਾਂ ਸਮਝ ਲਈਏ ਵੀ ਅਸ਼ਟਪਦੀ ਦਾ ਜੋ ਸੈਂਟਰਲ ਆਈਡੀਆ ਹੈ, ਕੇਂਦਰੀ ਭਾਵ ਹੈ, ਉਹ ਪਾਤਸ਼ਾਹ ਨੇ ਸ਼ਲੋਕ ਦੇ ਵਿੱਚ ਬਿਆਨ ਕੀਤਾ। ਤੋ ਆਓ ਗੁਰਮੁਖੋ, ਇਸ ਪਾਵਨ 10ਵੀਂ ਅਸ਼ਟਪਦੀ ਦੀ ਆਪਾਂ ਵਿਚਾਰ ਆਰੰਭ ਕਰਦੇ ਹਾਂ। ਗੁਰੂ ਅਰਜਨ ਸਾਹਿਬ ਪਾਤਸ਼ਾਹ ਦਾ ਸ਼ਲੋਕ ਉਚਾਰਨ ਕਰਦੇ ਨੇ ਤੇ ਬਚਨ ਉਚਾਰਦੇ ਨੇ, ਉਸਤਤ ਕਰੈ ਅਨੇਕ ਜਨ। ਅਨੇਕ ਦਾ ਅਰਥ ਹੁੰਦਾ ਇੱਕ ਤੋਂ ਬਹੁਤੇ, ਇੱਕ ਤੋਂ ਜ਼ਿਆਦਾ, ਅਨੇਕ। ਜਿੱਥੋਂ ਗੁਰਮੁਖੋ ਗਿਣਤੀ ਆ ਨਾ, ਜਿਹੜੀ ਗਿਣਤੀ ਨਾ ਹੋਵੇ, ਆਪਾਂ ਕਿਤੇ ਦੂਰ ਖੜੇ ਇਕੱਠ ਨੂੰ ਦੇਖਦੇ ਹੋਏ ਅਸੀਂ ਕਹਿੰਦੇ ਹਾਂ ਅਨੇਕ ਬੰਦੇ ਖੜੇ ਹੈ, ਭਾਵ ਕਿ ਗਿਣਤੀ ਨਹੀਂ ਹੋ ਰਹੀ। ਉਸਤਤ ਕਰੈ, ਵਡਿਆਈ ਕਰਦੇ ਨੇ, ਸ਼ੋਭਾ ਕਰਦੇ ਨੇ ਉਸ ਪਰਮਾਤਮਾ ਦੀ। ਇਸ ਧਰਤੀ ਉੱਤੇ ਕਿੰਨੇ ਕੁ ਜੀਵ ਨੇ ਜਿਹੜੇ ਉਸ ਪਰਮਾਤਮਾ ਦੀ ਸ਼ੋਭਾ ਕਰਦੇ ਨੇ, ਵਡਿਆਈ ਕਰਦੇ ਨੇ? ਤੇ ਪਾਤਸ਼ਾਹ ਕਹਿੰਦੇ ਅਨੇਕ ਜਨ, ਅਣਗਿਣਤੀ ਕਰਦੇ ਨੇ। ਅੰਤ ਨਾ ਪਾਰਾ ਵਾਰ। ਪਾਰਾਵਾਰ ਦਾ ਅਰਥ ਹੁੰਦਾ ਉਰਲਾ ਤੇ ਪਰਲਾ ਬੰਨਾ, ਕਿਨਾਰਾ। ਉਰਲਾ ਗੁਰਮੁਖੋ ਜਿਵੇਂ ਨਦੀ ਹੁੰਦੀ ਹੈ ਨਾ, ਨਦੀ ਦੇ ਦੋ ਕਿਨਾਰੇ ਹੁੰਦੇ ਨੇ, ਇੱਕ ਇਧਰਲਾ ਕਿਨਾਰਾ, ਇੱਕ ਉਧਰਲਾ ਕਿਨਾਰਾ। ਤੋ ਪਾਤਸ਼ਾਹ ਕਹਿੰਦੇ ਅੰਤ ਨਾ ਪਾਰਾ ਵਾਰ, ਅਣਗਿਣਤ ਜੀਵ ਨੇ ਸੰਸਾਰ ਦੇ ਉੱਪਰ ਜਿਹੜੇ ਉਸ ਪਰਮਾਤਮਾ ਦੀ ਉਸਤਤ ਕਰਦੇ ਨੇ, ਵਡਿਆਈ ਕਰਦੇ ਨੇ, ਪਰ ਉਹਦੀ ਵਡਿਆਈ ਇੰਨੀ ਕੁ ਵੱਡੀ ਹੈ, ਅੰਤ ਨਾ ਪਾਰਾ ਵਾਰ। ਉਸ ਵਾਹਿਗੁਰੂ ਦੀ ਉਸਤਤ ਦਾ ਉਰਲਾ ਤੇ ਪਰਲਾ ਬੰਨਾ ਪਤਾ ਹੀ ਨਹੀਂ ਲੱਗਦਾ, ਉਹਦਾ ਕੋਈ ਅੰਤ ਹੀ ਨਹੀਂ ਹੈ। ਨਾਨਕ ਰਚਨਾ, ਇਹ ਜੋ ਸੰਸਾਰ ਦੀ ਰਚਨਾ ਹੈ, ਪ੍ਰਭ ਰਚੀ, ਉਸ ਵਾਹਿਗੁਰੂ ਪਰਮੇਸ਼ਰ ਨੇ ਆਪ ਰਚੀ ਹੈ। ਬਹੁ ਵਿਧ, ਬੜਿਆਂ ਤਰੀਕਿਆਂ ਦੇ ਨਾਲ, ਬੜੀਆਂ ਵਿਧੀਆਂ ਦੇ ਨਾਲ, ਅਨੇਕ ਪ੍ਰਕਾਰ, ਅਨੇਕਾਂ ਹੀ ਤਰੀਕਿਆਂ ਦੇ ਨਾਲ ਇਸ ਵਾਹਿਗੁਰੂ ਪਰਮੇਸ਼ਰ ਦੇ ਜੀਵਾਂ ਦੀ, ਇਸ ਵਾਹਿਗੁਰੂ ਪਰਮੇਸ਼ਰ ਨੇ ਸ੍ਰਿਸ਼ਟੀ ਦੀ ਰਚਨਾ ਬੜੀਆਂ ਵਿਧੀਆਂ ਤੇ ਬੜਿਆਂ ਤਰੀਕਿਆਂ ਦੇ ਨਾਲ ਕੀਤੀ ਹੈ। ਇਸ ਕਰਕੇ ਉਸ ਵਾਹਿਗੁਰੂ ਪਰਮੇਸ਼ਰ ਦੀ ਵਡਿਆਈ, ਉਹਦੀ ਸ਼ੋਭਾ ਦਾ ਅੰਤ ਨਹੀਂ ਪਾਇਆ ਜਾ ਸਕਦਾ। ਇੱਕ ਨਾ ਗੁਰਮੁਖੋ ਬਚਨ ਆਉਂਦਾ ਹੈ ਭਗਤ ਬਾਬਾ ਰਵਿਦਾਸ ਸਾਹਿਬ ਦਾ, ਕੂਪ ਭਰਿਓ ਜੈਸੇ ਦਾਦਰਾ, ਕਛ ਦੇਸ਼ ਵਿਦੇਸ਼ ਨਾ ਸੂਝ, ਐਸੇ ਮੇਰਾ ਮਨ ਵਿਖਿਆ ਬਮੋਹਿਆ, ਕਛ ਆਰਾ ਪਾਰ ਨਾ ਸੂਝ। ਦਾਦਰਾ ਦਾ ਅਰਥ ਹੁੰਦਾ ਡੱਡੂ ਤੇ ਕੂਪ ਦਾ ਅਰਥ ਹੁੰਦਾ ਖੂਹ। ਇੱਦਾਂ ਖੂਹ ਵਿੱਚ ਡੱਡੂ ਬੈਠੇ ਨੇ ਤੇ ਖੂਹ ਜਿਹੜਾ ਖੂਹ ਹੈ ਨਾ, ਉਹ ਡੱਡੂਆਂ ਨਾਲ ਭਰਿਆ ਹੋਇਆ ਹੈ।
ਪਰ ਜਿਹੜੇ ਉਸ ਖੂਹ ਵਿੱਚ ਡੱਡੂ ਬੈਠੇ ਨੇ ਨਾ, ਕਿਉਂਕਿ ਖੂਹ ਵਿੱਚ ਪੈਦਾ ਹੋਏ ਨੇ, ਹੋ ਸਕਦਾ ਜਿਹੜਾ ਗੁਰਮੁਖੋ ਡੱਡੂ ਕਿਸੇ ਨਦੀ ਵਿੱਚ ਪੈਦਾ ਹੋਇਆ ਨਾ, ਉਹ ਸਮੁੰਦਰ ਤੱਕ ਪਹੁੰਚ ਜਾਏ, ਕਿਉਂਕਿ ਸਮੁੰਦਰ ਦਾ ਪਾਣੀ ਪਹੁੰਚ ਜਾਂਦਾ ਹੈ, ਜਿਹਦਾ ਪਾਣੀ ਸਮੁੰਦਰ ਤੱਕ ਪਹੁੰਚ ਜਾਂਦਾ ਹੈ। ਹੋ ਸਕਦਾ ਨਦੀ ਆਪਣੇ ਰੋੜ ਕੇ ਡੱਡੂ ਨੂੰ ਵੀ ਨਾਲ ਲੈ ਜੇ ਸਮੁੰਦਰ ਤੱਕ। ਪਰ ਖੂਹ ਦਾ ਪਾਣੀ ਤੇ ਖੂਹ ਦੇ ਵਿੱਚ ਹੀ ਰਹਿੰਦਾ ਨਾ। ਇਸ ਕਰਕੇ ਜਿਹੜੇ ਖੂਹ 'ਚ ਡੱਡੂ ਪੈਦਾ ਹੁੰਦੇ ਨੇ, ਖੂਹ ਵਿੱਚ ਜ਼ਿੰਦਗੀ ਗੁਜ਼ਾਰ ਦਿੰਦੇ ਨੇ ਸਾਰੀ। ਇਸ ਕਰਕੇ ਉਹਨਾਂ ਨੂੰ ਕਛ ਆਰਾ ਪਾਰ ਨਾ ਸੂਝ, ਕਹਿਣ ਲੱਗੇ ਇਸ ਕਰਕੇ ਆਸੇ ਪਾਸੇ ਦੀ ਸੋਝੀ ਕੋਈ ਨਹੀਂ ਹੁੰਦੀ। ਉਹਨਾਂ ਨੂੰ ਲੱਗਦਾ ਹੈ ਵੀ ਇਹ ਸੰਸਾਰ, ਇਹ ਸ੍ਰਿਸ਼ਟੀ ਇੰਨੀ ਕੁ ਹੈ ਜਿੰਨੀ ਕੁ ਅਸੀਂ ਵੇਖਦੇ ਪਏ ਹਾਂ, ਖੂਹ ਜਿੰਨੀ ਲੱਗਦੀ ਹੈ। ਇੱਕ ਦਿਨ ਉੜਦਾ ਉੜਦਾ ਹੰਸ ਆ ਕੇ ਖੂਹ ਦੇ ਕਿਨਾਰੇ ਤੇ ਬਹਿ ਗਿਆ। ਡੱਡੂ ਨੇ ਇੱਕ ਨੇ ਪੁੱਛਿਆ, ਕਿੱਥੋਂ ਆਇਆ? ਕਹਿਣ ਲੱਗਾ, ਸਮੁੰਦਰ ਤੋਂ। ਸਮੁੰਦਰ ਕਿੱਦਾਂ ਦਾ ਹੁੰਦਾ ਹੈ? ਜਵਾਬ ਮਿਲਦਾ, ਜਿਹੋ ਜਿਹਾ ਪਾਣੀ ਆ ਤੇਰੇ ਕੋਲ ਹੈ, ਇਹੋ ਜਿਹਾ ਇਸ ਪਾਣੀ ਸਮੁੰਦਰ 'ਚ ਹੁੰਦਾ ਹੈ। ਅੱਛਾ, ਕਿੰਨਾ ਕੁ ਵੱਡਾ ਹੁੰਦਾ ਹੈ? ਉਹ ਕਹਿਣ ਲੱਗਾ, ਬਹੁਤ ਵੱਡਾ ਹੁੰਦਾ। ਕਿੰਨਾ ਕੁ ਵੱਡਾ? ਡੱਡੂ ਪੁੱਛਿਆ, ਕਿੰਨਾ ਕੁ ਵੱਡਾ? ਉਹ ਕਹਿਣ ਲੱਗਾ ਵੀ ਇਹੋ ਜਿਹੇ ਲੱਖਾਂ ਵੀ ਕਿਤੇ ਖੂਹ ਹੋਣ ਨਾ ਤੇ ਸਮੁੰਦਰ ਦਾ ਰੀਸ ਨਹੀਂ ਕਰਦੇ, ਉਹਦੀ ਬਰਾਬਰੀ ਨਹੀਂ ਕਰਦੇ। ਹੰਸ ਨੇ ਕਿਹਾ, ਦੋ ਕੁ ਟਪੂਸੀਆਂ ਮਾਰੀਆਂ ਇੱਦਾਂ, ਦੋ ਤਿੰਨ ਟਪੂਸੀਆਂ, ਕਹਿੰਦਾ ਐਡਾ ਕੁ ਹੁੰਦਾ ਹੋਵੇਗਾ ਸਮੁੰਦਰ। ਉਹ ਕਹਿੰਦਾ ਮੈਂ ਤੈਨੂੰ ਕਿਹਾ ਨਾ ਵੀ ਐਡਾ ਨਹੀਂ ਹੁੰਦਾ, ਬਹੁਤ ਵੱਡਾ ਹੁੰਦਾ। ਐ ਤਿੰਨ ਚਾਰ ਟਪੂਸੀਆਂ ਮਾਰੀਆਂ, ਇੱਧਰਲੇ ਗੁਰਮੁਖੋ ਕਿਨਾਰੇ ਤੋਂ ਇੱਧਰਲੇ ਕਿਨਾਰੇ ਪਹੁੰਚਿਆ। ਕਹਿੰਦਾ ਇਸ ਤੋਂ ਵੱਡਾ ਤੇ ਕੁਛ ਨਹੀਂ ਹੋ ਸਕਦਾ। ਜੇ ਤੂੰ ਕਹਿੰਦਾ ਇਸ ਤੋਂ ਵੱਡਾ ਹੁੰਦਾ ਸਮੁੰਦਰ, ਤੇ ਇਹ ਦੁਨੀਆ ਦਾ ਸਭ ਤੋਂ ਵੱਡਾ ਝੂਠ ਹੈ, ਇਸ ਤੋਂ ਵੱਡਾ ਤੇ ਕੁਛ ਹੋ ਹੀ ਨਹੀਂ ਸਕਦਾ। ਤੇ ਹੰਸ ਨੇ ਕਿਹਾ ਸੀ, ਤੇਰੇ ਲਈ ਇਹੀ ਸਭ ਤੋਂ ਵੱਡਾ ਹੈ ਕਿਉਂਕਿ ਤੂੰ ਇਸੇ ਵਿੱਚ ਰਿਹਾ, ਪਰ ਜੇ ਤੂੰ ਖੂਹ ਚੋਂ ਬਾਹਰ ਨਿਕਲੇ ਤੇ ਪਤਾ ਲੱਗੇਗਾ ਕਿ ਸਮੁੰਦਰ ਇੰਨਾ ਕੁ ਵੱਡਾ ਹੈ, ਲੱਖਾਂ ਖੂਹ ਰਲ ਕੇ ਵੀ ਸਮੁੰਦਰ ਦੀ ਬਰਾਬਰੀ ਨਹੀਂ ਕਰ ਸਕਦੇ। ਪਰ ਇਹਦੀ ਸਮਝ ਉਦੋਂ ਪੈਂਦੀ ਹੈ ਜਦੋਂ ਕੋਈ ਖੂਹ ਵਿੱਚੋਂ ਨਿਕਲ ਕੇ ਸਮੁੰਦਰ ਤੱਕ ਪਹੁੰਚਦਾ ਹੈ। ਬਸ ਗੁਰਮੁਖੋ ਗੱਲ ਇੰਨੀ ਕੁ ਹੈ। ਗੁਰੂ ਪਾਤਸ਼ਾਹ ਕਹਿੰਦੇ ਜਿਹੜਾ ਮਨੁੱਖ ਖੂਹ ਦੇ ਡੱਡੂ ਦੇ ਵਾਂਗ ਹੈ, ਉਹਨੂੰ ਗੁਰਮੁਖੋ ਜੋ ਦਿਖਦਾ ਹੈ ਉਹੀ ਸਭ ਤੋਂ ਵੱਡਾ ਲੱਗਦਾ ਹੈ, ਉਸ ਤੋਂ ਵੱਡਾ ਕੁਝ ਵੀ ਨਹੀਂ ਲੱਗਦਾ।
ਕਮਰੇ ਦੇ ਅੰਦਰ ਖੜੇ ਹੋਈਏ ਤੇ ਖਿੜਕੀ ਰਾਹੀਂ ਅਸਮਾਨ ਦਿਖਦਾ ਹੈ, ਤੇ ਜੇ ਬੰਦਾ ਕਹੇ ਵੀ ਜਿੰਨਾ ਖਿੜਕੀ ਰਾਹੀਂ ਦਿਖ ਰਿਹਾ ਹੈ ਓਨਾ ਕੁ ਨਹੀਂ, ਜਦੋਂ ਖਿੜਕੀ ਚੋਂ ਬਾਹਰ ਨਿਕਲ ਕੇ ਖੁੱਲੇ ਅਸਮਾਨ ਵਿੱਚ ਖੜ੍ਹ ਕੇ ਦੇਖਾਂਗੇ ਫਿਰ ਪਤਾ ਲੱਗੇਗਾ ਜਿਹੜਾ ਅਸਮਾਨ ਖਿੜਕੀ ਦੇ ਰਾਹੀਂ ਛੋਟਾ ਜਿਹਾ ਦਿਖਦਾ ਸੀ, ਇੰਨਾ ਕੁ ਵੱਡਾ ਵੀ ਉਹਦਾ ਆਰਾ ਪਾਰ ਕੋਈ ਨਹੀਂ ਹੈ। ਬਸ ਆਹੀ ਗੱਲ ਗੁਰੂ ਅਰਜਨ ਸਾਹਿਬ ਪਾਤਸ਼ਾਹ ਇਸ ਪਾਵਨ ਅਸ਼ਟਪਦੀ ਅੰਦਰ ਸਮਝਾ ਰਹੇ ਨੇ। ਉਸਤਤ ਕਰੈ ਅਨੇਕ ਜਨ ਅੰਤ ਨਾ ਪਾਰਾਵਾਰ, ਨਾਨਕ ਰਚਨਾ ਬਹੁ ਵਿਧੀ, ਨਾਨਕ ਰਚਨਾ ਪ੍ਰਭ ਰਚੀ। ਹੇ ਨਾਨਕ, ਉਸ ਵਾਹਿਗੁਰੂ ਨੇ ਇਸ ਸੰਸਾਰ ਦੀ ਰਚਨਾ ਰਚੀ ਹੈ ਤੇ ਕਿੱਦਾਂ ਰਚੀ ਹੈ? ਬਹੁ ਵਿਧ, ਅਨੇਕ ਪ੍ਰਕਾਰ, ਬੜੀਆਂ ਤਰੀਕਿਆਂ ਦੇ ਨਾਲ, ਬੜੀਆਂ ਕਿਸਮਾਂ ਦੇ ਨਾਲ ਪਾਤਸ਼ਾਹ ਨੇ ਸੰਸਾਰ ਦੀ ਰਚਨਾ ਕੀਤੀ ਹੈ। ਅਗਲਾ ਗੁਰਮੁਖ ਅਸ਼ਟਪਦੀ। ਕਈ ਕੋਟ ਹੋਏ ਪੂਜਾਰੀ। ਪਾਤਸ਼ਾਹ ਕਹਿੰਦੇ ਫਿਰ ਜੀਵਾਂ ਨੇ ਨਾ, ਕਿਉਂਕਿ ਗੁਰਮੁਖ ਜਿਹੜਾ ਮਨੁੱਖੀ ਸੁਭਾਅ ਹੈ ਉਹ ਬਹੁਤਾਂਤ ਜਗਿਆਸਤਾ ਵਾਲਾ ਹੈ। ਮਨੁੱਖ ਸਦਾ ਕੁਝ ਨਾ ਕੁਝ ਜਾਣਨ ਦੀ ਇੱਛਾ ਰੱਖਦਾ, ਇਹ ਜਗਿਆਸਤਾ ਰੱਖਦਾ ਹੈ। ਔਰ ਮਨੁੱਖ ਹੋਣ ਦੇ ਨਾਤੇ ਸਾਡੇ ਅੰਦਰ ਜਗਿਆਸਤਾ ਹੋਣੀ ਅਤ ਜ਼ਰੂਰੀ ਹੈ। ਅਸੀਂ ਜਗਿਆਸੂ ਬਣਨਾ ਚਾਹੀਦਾ ਸਾਨੂੰ। ਕਹਿਣ ਲੱਗੇ ਫਿਰ ਜਿਵੇਂ ਜਿਵੇਂ ਇਸ ਮਨੁੱਖ ਨੇ ਉਸ ਵਾਹਿਗੁਰੂ ਪਰਮੇਸ਼ਰ ਦੀ ਰਚਨਾ ਨੂੰ ਦੇਖਿਆ, ਉਵੇਂ ਉਵੇਂ ਇਸ ਪਰਮੇਸ਼ਰ ਨੂੰ ਪਾਉਣ ਦਾ ਯਤਨ, ਸਮਝਣ ਦਾ ਯਤਨ ਕੀਤਾ। ਗੁਰਮੁਖੋ, ਇੱਕ ਬਚਨ ਅਸੀਂ ਜਪਜੀ ਸਾਹਿਬ ਦੀ ਬਾਣੀ ਅੰਦਰ ਪੜ੍ਹਦੇ ਹਾਂ, ਕੁਦਰਤ ਕਵਨ ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ। ਹੇ ਪ੍ਰਭੂ, ਤੇਰੀ ਕੁਦਰਤ ਨੂੰ ਕਹਾ ਵਿਚਾਰ, ਮੈਂ ਕਿੱਥੇ ਵਿਚਾਰਾਂ, ਮੇਰੇ ਕੋਲੇ ਬੁੱਧੀ ਨਹੀਂ ਹੈ ਇੰਨੀ। ਕੁਦਰਤ ਕਵਨ ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ। ਮੈਂ ਤਾਂ ਤੇਰੇ ਤੋਂ ਇੱਕ ਵਾਰ ਵੀ ਬਲਿਹਾਰੇ ਨਹੀਂ ਹੋ ਸਕਦਾ ਪ੍ਰਮਾਤਮਾ, ਤੇਰੀ ਕੁਦਰਤ ਇੰਨੀ ਵੱਡੀ ਹੈ, ਉਹਦੀ ਵਿਚਾਰ ਕਿੱਥੇ ਹੋ ਸਕਦੀ ਹੈ। ਫਿਰ ਇੱਕੋ ਗੱਲ ਸਮਝ 'ਚ ਪੈਂਦੀ ਹੈ, ਕੀ ਸਮਝ ਵਿੱਚ ਪੈਂਦੀ ਹੈ? ਜੋ ਤੁਧ ਭਾਵੈ ਸਾਈ ਭਲੀ ਕਾਰ। ਹੇ ਪਰਮਾਤਮਾ, ਜੋ ਤੈਨੂੰ ਭਾਉਂਦੀ ਹੈ ਉਹੀ ਕਿਰਤ ਚੰਗੀ ਹੈ, ਕਿਉਂਕਿ ਤੂੰ ਸਦਾ ਸਲਾਮਤ ਨਿਰੰਕਾਰ। ਹੇ ਨਿਰੰਕਾਰ, ਤੂੰ ਸਦਾ ਸਲਾਮਤ ਹੈ, ਤੂੰ ਸਦਾ ਹੀ ਰਹਿਣ ਵਾਲਾ ਹੈ।
ਇਹੀ ਬਚਨ ਗੁਰਮੁਖੋ ਗੁਰੂ ਪਾਤਸ਼ਾਹ ਜੀ ਨੇ ਇਸ ਅਸ਼ਟਪਦੀ ਚ ਕਿਹਾ। ਦੇਖੋ, ਜਦੋਂ ਅਸੀਂ ਜਪਜੀ ਸਾਹਿਬ ਦੀ ਬਾਣੀ ਪੜ੍ਹਦੇ ਹਾਂ ਗੁਰਮੁਖੋ, ਤਿੰਨ ਪੌੜੀਆਂ ਅਸੰਖ ਦੀਆਂ, ਇੱਥੇ ਕਈ ਕੋਟ ਸ਼ਬਦ ਵਰਤਿਆ ਗੁਰੂ ਪਾਤਸ਼ਾਹ ਨੇ ਅਸ਼ਟਪਦੀ ਅੰਦਰ, ਉੱਥੇ ਸ਼ਬਦ ਅਸੰਖ ਵਰਤਿਆ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ। ਅਸੰਖ, ਅਸੰਖ ਦਾ ਅਰਥ ਵੀ ਅਣਗਿਣਤ ਹੁੰਦਾ ਹੈ ਨਾ, ਗਿਣਤੀ ਤੋਂ ਪਰੇ। ਤੇ ਤਿੰਨ ਪੌੜੀਆਂ ਅਸੰਖ ਦੀਆਂ ਉਚਾਰਨ ਕੀਤੀਆਂ। ਅਸੰਖ ਜਪ ਅਸੰਖ ਭਾਉ, ਅਸੰਖ ਪੂਜਾ ਅਸੰਖ ਤਪ ਤਾਉ। ਫਿਰ ਅਸੰਖ ਚੋਰ ਹਰਾਮ ਖੋਰ, ਇਹ ਪੌੜੀ ਉਚਾਰੀ। ਫਿਰ ਅਸੰਖ ਨਾਮ ਅਸੰਖ ਥਾਮ, ਇਹ ਪੌੜੀ ਉਚਾਰਨ ਕੀਤੀ। ਅਸੰਖ ਜਪ ਅਸੰਖ ਭਾਉ, ਅਸੰਖ ਪੂਜਾ ਅਸੰਖ ਤਪ ਤਾਉ, ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਮਨ ਰਹੈ ਉਦਾਸ। ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਵਾਹਿਗੁਰੂ ਅਸੰਖ ਹੀ ਨੇ। ਇੱਥੇ ਕੋਟ ਸ਼ਬਦ ਵਰਤਿਆ, ਉੱਥੇ ਅਸੰਖ ਵਰਤਿਆ। ਅਸੰਖ ਤੈਨੂੰ ਜਪਣ ਵਾਲੇ ਅਣਗਿਣਤ ਨੇ ਸੰਸਾਰ ਦੇ ਉੱਪਰ, ਤੈਨੂੰ ਭਾਉ ਪ੍ਰੇਮ ਕਰਨ ਵਾਲੇ ਅਸੰਖ ਨੇ, ਗਿਣਤੀ ਥੋੜ੍ਹਾ ਕੋਈ। ਅਸੰਖ ਪੂਜਾ ਅਸੰਖ ਤਪ ਤਾਉ, ਤੇਰੀ ਪੂਜਾ ਕਰਨ ਵਾਲੇ, ਤੇਰੇ ਤਪਾਂ ਨੂੰ ਤਪਾਉਣ ਵਾਲੇ ਪਰਮਾਤਮਾ ਗਿਣਤੀ ਨਹੀਂ ਹੈ ਕੋਈ, ਇੰਨੇ ਕੁ ਨੇ। ਬਸ ਉਹੀ ਬਚਨ ਗੁਰੂ ਪਾਤਸ਼ਾਹ ਨੇ ਇੱਥੇ ਕਿਹਾ ਗੁਰਮੁਖੋ। ਜਿਵੇਂ ਜਿਵੇਂ ਕਿਸੇ ਮਨੁੱਖ ਨੂੰ ਪਰਮਾਤਮਾ ਦੀ ਸੋਝੀ ਪਈ, ਜਿਹੜੇ ਜਿਹੜੇ ਤਰੀਕਿਆਂ ਦੇ ਨਾਲ, ਜਿਹੜੀ ਜਿਹੜੀ ਕਿਸਮ ਦੇ ਨਾਲ ਬਹੁ ਵਿਧ ਅਨੇਕ ਪ੍ਰਕਾਰ ਦੀ ਸੋਝੀ ਪਈ, ਉਵੇਂ ਉਵੇਂ ਇਹਨਾਂ ਜੀਵਾਂ ਨੇ ਫਿਰ ਉਸ ਪਰਮਾਤਮਾ ਨੂੰ ਅਰਾਧਿਆ, ਉਹਨੂੰ ਪਾਉਣ ਦਾ, ਉਹਨੂੰ ਸਮਝਣ ਦਾ, ਉਸ ਵਾਹਿਗੁਰੂ ਪਰਮੇਸ਼ਰ ਦੇ ਅੰਤ ਨੂੰ ਪਾਉਣ ਦਾ ਯਤਨ ਕੀਤਾ। ਉਹ ਕਿਹੜੇ ਕਿਹੜੇ ਯਤਨ ਸਨ? ਕਈ ਕੋਟ ਹੋਏ ਪੂਜਾਰੀ, ਕਈ ਕਈ ਕਰੋੜਾਂ ਐਸੇ ਨੇ ਜਿਨ੍ਹਾਂ ਨੂੰ ਲੱਗਿਆ ਉਸ ਵਾਹਿਗੁਰੂ ਪਰਮੇਸ਼ਰ ਦਾ ਅੰਤ ਉਹਦੀ ਪੂਜਾ ਕਰਕੇ ਪਾਇਆ ਜਾ ਸਕੀਦਾ ਹੈ। ਸਮਝ ਨੁਕਤਾ ਬੜੀ, ਕਿਉਂਕਿ ਅੰਤ ਨਾ ਪਾਰਾਵਾਰ ਹੈ ਨਾ, ਉਹਦਾ ਅੰਤ ਦਾ ਤੇ ਉਰਲਾ ਪਰਲਾ ਬੰਨਾ ਨਹੀਂ ਹੈ। ਪਰ ਪਾਤਸ਼ਾਹ ਕਹਿੰਦੇ ਕਈਆਂ ਨੇ ਯਤਨ ਕੀਤਾ ਵੀ ਪਾ ਲਈਏ ਅੰਤ। ਤੇ ਕਿਵੇਂ ਯਤਨ ਕੀਤਾ ਪਾਉਣ ਦਾ, ਤਰੀਕਾ ਕੀ ਅਪਣਾਇਆ? ਕੋਟ ਹੋਏ ਪੁਜਾਰੀ, ਕਹਿਣ ਲੱਗੇ ਉਹਦੀ ਪੂਜਾ ਕਰਕੇ ਉਹਦਾ ਅੰਤ ਪਾਇਆ ਜਾ ਸਕੀਦਾ ਹੈ।
ਸੋਚਿਆ ਮਨ ਵਿੱਚ, ਇਹ ਸੋਚ ਕੇ, ਹੇ ਪ੍ਰਭੂ, ਕਈ ਕੋਟ ਕਈ ਕਰੋੜਾਂ ਨੇ, ਅਣਗਿਣਤ ਨੇ ਹੀ ਪਰਮਾਤਮਾ ਤੇਰੀ ਪੂਜਾ ਸ਼ੁਰੂ ਕੀਤੀ, ਤੇਰੇ ਪੁਜਾਰੀ ਬਣ ਗਏ। ਕਈ ਕੋਟ ਹੋਏ ਪੁਜਾਰੀ, ਕਈ ਕੋਟ ਆਚਾਰ ਵਿਵਹਾਰੀ। ਆਚਾਰ ਵਿਵਹਾਰ ਦਾ ਕੀ ਅਰਥ ਹੈ? ਧਾਰਮਿਕ ਰੀਤੀ ਰਿਵਾਜ। ਕਈ ਕਰੋੜ ਐਸੇ ਨੇ, ਅਣਗਿਣਤ ਐਸੇ ਨੇ, ਕਰੋੜਾਂ ਹੀ ਐਸੇ ਨੇ ਜਿਨ੍ਹਾਂ ਨੇ ਕਿਹਾ ਧਾਰਮਿਕ ਰਸਮਾਂ ਰਵਾਇਤਾਂ ਦੇ ਰਾਹੀਂ ਉਸ ਵਾਹਿਗੁਰੂ ਪਰਮੇਸ਼ਰ ਦਾ ਅੰਤ ਪਾਇਆ ਜਾ ਸਕਦਾ ਸ਼ਾਇਦ। ਇਸ ਕਰਕੇ ਉਹਨਾਂ ਨੇ ਤੇਰੇ ਅੰਤ ਨੂੰ ਲੱਭਣ ਦੇ ਲਈ, ਤੈਨੂੰ ਪੂਰਨ ਤੌਰ ਉੱਤੇ ਤੇਰਾ ਪਾਰਾਵਾਰ ਸਮਝਣ ਦੇ ਲਈ ਕਹਿਣ ਲੱਗੇ ਆਚਾਰ ਵਿਹਾਰ ਧਾਰਮਿਕ ਰਸਮਾਂ ਨਿਭਾ ਰਹੇ ਹਨ। ਕਈ ਕੋਟ ਭਏ ਤੀਰਥ ਵਾਸੀ, ਕਰੋੜਾਂ ਹੀ ਐਸੇ ਨੇ ਜਿਨ੍ਹਾਂ ਨੇ ਘਰ-ਬਾਰ ਛੱਡ ਕੇ, ਪਰਿਵਾਰ ਛੱਡ ਕੇ ਪਰਮਾਤਮਾ ਤੇਰੇ ਬਣਾਏ ਹੋਏ ਤੀਰਥਾਂ ਦੇ ਉੱਪਰ ਟਿਕਾਣਾ ਕਰ ਲਿਆ। ਕਈ ਕੋਟ ਬਨ ਭ੍ਰਮੈ ਉਦਾਸੀ। ਉਦਾਸੀ ਹੁੰਦਾ ਸੰਸਾਰ ਤੋਂ ਨਿਰਮੋਹ ਹੋ ਕੇ ਉਦਾਸ ਧਾਰਨ ਕਰ ਲਿਆ, ਭਾਵ ਕਿ ਸੰਸਾਰ ਦੇ ਮੋਹ ਤੋਂ ਪਰੇ ਹੋ ਕੇ ਪਰਿਵਾਰ ਨੂੰ ਛੱਡ ਕੇ ਉਦਾਸੀ ਬਣ ਗਏ ਤੇ ਜੰਗਲਾਂ ਦੇ ਵਿੱਚ ਭਰਮਨ ਕਰਦੇ ਹਨ। ਕਿਉਂ ਕਰਦੇ ਨੇ? ਪਰਮਾਤਮਾ ਤੇਰਾ ਪਾਰਾਵਾਰ ਪ੍ਰਾਪਤ ਕੀਤਾ ਜਾ ਸਕੇ, ਤੇਰੇ ਅੰਤ ਨੂੰ ਲੱਭਿਆ ਜਾ ਸਕੇ। ਵਾਹਿਗੁਰੂ ਤੇਰੇ ਅੰਤ ਨੂੰ ਲੱਭਣ ਦੇ ਲਈ ਕਈ ਕਰੋੜਾਂ ਨੇ ਆਪਣੇ ਘਰਾਂ ਨੂੰ ਛੱਡ ਕੇ ਉਦਾਸੀ ਧਾਰਨ ਕਰਕੇ ਤੀਰਥਾਂ ਦਾ, ਜੰਗਲਾਂ ਦਾ ਭਰਮਨ ਕੀਤਾ ਹੈ। ਕਈ ਕੋਟ ਵੇਦ ਕੇ ਸਰੋਤੇ। ਗੁਰਮੁਖੋ, ਵੇਦ ਦਾ ਅਰਥ ਹੈ ਧਾਰਮਿਕ ਗ੍ਰੰਥ। ਚਾਰ ਵੇਦ ਧਾਰਮਿਕ ਗ੍ਰੰਥ ਹੀ ਨੇ ਨਾ। ਕੇ ਸਰੋਤੇ ਤਾਂ ਸੁਣਨ ਵਾਲੇ। ਸਮਝ ਪਈ ਕਿ ਵੇਦਾਂ ਦੇ ਵਿੱਚ ਪ੍ਰਭੂ ਪਰਮੇਸ਼ਰ ਦੀ ਬੜੀ ਵਿਆਖਿਆ ਹੈ, ਬੜਾ ਗੁਣਗਾਨ ਹੈ। ਆਪਾਂ ਵੇਦਾਂ ਨੂੰ ਸੁਣਦੇ ਹਾਂ, ਵੇਦਾਂ ਨੂੰ ਸੁਣਾਂਗੇ ਤੇ ਪਰਮਾਤਮਾ ਦੀ ਪੂਰਨ ਸਮਝ ਪੈ ਜਾਏਗੀ। ਪਰ ਇੱਕ ਬਚਨ ਕਿਹਾ ਗੁਰਮੁਖੋ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਆਪਣੀ ਬਾਣੀ ਅੰਦਰ, ਆ ਮੈਨੂੰ ਵੇਦ ਤੋਂ ਯਾਦ ਆ ਗਿਆ। ਵੇਦਾਂ ਦੀ ਰਚਨਾ ਮੰਨੀ ਜਾਂਦੀ ਹੈ ਵੀ ਬ੍ਰਹਮਾ ਜੀ ਨੇ ਕੀਤੀ। ਵੈਸੇ ਤਾਂ ਜਦੋਂ ਸਵਾਮੀ ਦਇਆਨੰਦ ਸਰਸਵਤੀ ਦੇ ਨਾਲ ਨਾ ਗਿਆਨੀ ਗੁਰਦਿੱਤ ਸਿੰਘ ਦੀ ਜਿਹੜੀ ਚਰਚਾ ਹੋਈ ਤਿੰਨ ਵਾਰ, ਉਹ ਚਰਚਾ ਵੇਦਾਂ ਦੇ ਉੱਪਰ ਹੀ ਹੋਈ ਸੀ ਤੇ ਉਹਦੇ ਵਿੱਚ ਗਿਆਨੀ ਦਿੱਤ ਸਿੰਘ ਨੇ ਇਹ ਸਿੱਧ ਕੀਤਾ ਸੀ ਵੀ ਜਿਹੜੇ ਵੇਦ ਨੇ ਉਹ ਆਰੀਆ ਲੋਕਾਂ ਨੇ ਰਚੇ ਹੋਏ ਨੇ, ਉਹ ਬ੍ਰਹਮਾ ਦੀ ਰਚਨਾ ਨਹੀਂ ਹੈ। ਪਰ ਬਹੁਤਾਂਤ ਜੋ ਪ੍ਰਚਲਿਤ ਹੈ, ਚੱਲ ਰਿਹਾ ਹੈ, ਉਹ ਇਹ ਹੈ ਵੀ ਬ੍ਰਹਮਾ ਜੀ ਨੇ ਰਚਨਾ ਰਚੀ ਹੈ ਇਹਨਾਂ ਦੀ। ਹੁਣ ਰਚਨਾ ਬ੍ਰਹਮਾ ਦੀ ਰਚੀ ਵੇਦਾਂ ਦੀ ਬ੍ਰਹਮਾ ਜੀ ਨੇ, ਤੇ ਇਹ ਵੀ ਕਿਹਾ ਜਾਂਦਾ ਵੀ ਇਸ ਸ੍ਰਿਸ਼ਟੀ ਦੀ ਜਿਹੜੀ ਰਚਨਾ ਹੈ, ਸਨਾਤਨ ਹਿੰਦੂ ਮਤ ਦੀ ਜਿਹੜੀ ਫਿਲਾਸਫੀ ਹੈ ਉਹਦੇ ਅਨੁਸਾਰ ਕਹਿੰਦੇ ਸ੍ਰਿਸ਼ਟੀ ਦੀ ਰਚਨਾ ਵੀ ਬ੍ਰਹਮਾ ਜੀ ਨੇ ਕੀਤੀ ਹੈ। ਇੱਕ ਦਿਨ ਦੇਵਤੇ ਇਕੱਠੇ ਹੋਏ ਤੇ ਗੱਲਾਂ ਕਰਦੇ ਨੇ, ਜੇ ਇਸ ਸ੍ਰਿਸ਼ਟੀ ਦੀ ਰਚਨਾ ਬ੍ਰਹਮਾ ਦੇ ਵਿੱਚ ਬ੍ਰਹਮਾ ਜੀ ਨੇ ਕੀਤੀ ਹੈ, ਫਿਰ ਬ੍ਰਹਮਾ ਦੀ ਰਚਨਾ ਕਿੱਥੋਂ ਹੋਈ ਹੈ? ਜੇ ਸ੍ਰਿਸ਼ਟੀ ਦੀ ਰਚਨਾ ਬ੍ਰਹਮਾ ਜੀ ਨੇ ਕੀਤੀ ਹੈ, ਫਿਰ ਬ੍ਰਹਮਾ ਦੀ ਰਚਨਾ ਕਿਸ ਨੇ ਕੀਤੀ ਹੈ? ਤੇ ਜਵਾਬ ਮਿਲਿਆ, ਬ੍ਰਹਮਾ ਦੀ ਰਚਨਾ ਵਿਸ਼ਨੂੰ ਦੀ ਨਾਭੀ ਵਿੱਚ ਕਮਲ ਦਾ ਫੁੱਲ ਹੈ, ਉਹਦੀ ਨਾਲ ਦੇ ਵਿੱਚੋਂ ਹੋਈ ਹੈ। ਇਹਦਾ ਜ਼ਿਕਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਬਾਣੀ 'ਚ ਵੀ ਕੀਤਾ ਹੈ। ਇੱਕ ਜੋ ਰਵਾਇਤੀ ਪ੍ਰਚਲਿਤ ਗਾਥਾ ਸੀ ਉਹਨੂੰ ਬਿਆਨ ਕੀਤਾ ਪਾਤਸ਼ਾਹ ਨੇ। ਨਾਭ ਕਮਲ ਤੇ ਬ੍ਰਹਮਾ ਉਪਜਿਓ, ਵੇਦ ਪੜ੍ਹੈ ਮੁਖ ਕੰਠ ਸਵਾਰ। ਭਾਈ ਜਿਹਦੇ ਵੇਦਾਂ ਨੂੰ ਅਸੀਂ ਕੰਠ ਸਵਾਰ ਦਾ ਅਰਥ ਹੈ ਮਿੱਠੇ ਮਿੱਠੇ ਗਲੇ ਦੇ ਨਾਲ ਉਚਾਰਦੇ ਹਾਂ, ਪੜ੍ਹਦੇ ਹਾਂ, ਸੁਣਦੇ ਹਾਂ, ਉਹ ਜਿਹੜੀ ਬ੍ਰਹਮਾ ਦੀ ਉਪਜਤਾ ਨਾ ਹੈ ਨਾ, ਪੈਦਾਇਸ਼ ਹੈ, ਕਹਿਣ ਲੱਗੇ ਉਹ ਵਿਸ਼ਨੂੰ ਦੀ ਨਾਭੀ ਦੇ ਵਿੱਚੋਂ ਹੋਈ ਹੈ। ਤੇ ਇੱਕ ਦਿਨ ਕਹਿਣ ਲੱਗੇ ਵੀ ਬ੍ਰਹਮਾ ਜੀ ਦੇ ਮਨ ਵਿੱਚ ਖਿਆਲ ਆਇਆ ਵੀ ਜਿਹੜੇ ਕਮਲ ਦੀ ਫੁੱਲ ਦੀ ਨਾਭੀ ਦੇ ਵਿੱਚੋਂ ਰਚਨਾ ਮੇਰੀ ਹੋਈ ਹੈ, ਮੈਂ ਸਮਝਾਂ ਤੇ ਸਹੀ ਵੀ ਉਹ ਹੈ ਕੀ ਹੈ। ਕਹਿਣ ਲੱਗੇ ਬ੍ਰਹਮਾ ਜੀ ਨੇ, ਤੁਸੀਂ ਅੱਜ ਵੀ ਨਾ ਤਸਵੀਰ ਦੇਖੋ ਬ੍ਰਹਮਾ ਜੀ ਦੀ, ਉਹ ਕੌਲ ਦੇ ਫੁੱਲ ਦੇ ਉੱਪਰ ਬਣੀ ਹੁੰਦੀ ਹੈ ਗੁਰਮੁਖੋ, ਕਦੇ ਫੋਟੋ ਕੋਈ ਦੇਖੋ ਬ੍ਰਹਮਾ ਦੀ, ਕਿਉਂਕਿ ਉਹ ਮੰਨਿਆ ਜਾਂਦਾ ਵੀ ਉਹਦੀ ਜਿਹੜੀ ਪੈਦਾਇਸ਼ ਸੀ ਉਹ ਬ੍ਰਹਮਾ ਦੀ, ਉਹ ਕੌਲ ਦੇ ਫੁੱਲ ਵਿੱਚੋਂ ਹੋਈ ਹੈ। ਕਹਿਣ ਲੱਗੇ ਕਰੋੜਾਂ ਅਰਬਾਂ ਜਨਮ ਬ੍ਰਹਮਾ ਜੀ ਉਸ ਕਮਲ ਦੇ ਫੁੱਲ ਦੇ ਵਿੱਚ ਘੁੰਮਦੇ ਰਹੇ, ਘੁੱਪ ਹਨੇਰੇ 'ਚ ਘੁੰਮਦੇ ਰਹੇ, ਪਰ ਸਮਝ ਕੋਈ ਨਹੀਂ ਲੱਗੀ ਇਸ ਕਮਲ ਦੇ ਫੁੱਲ ਦਾ ਅੰਤ ਕਿੱਥੇ ਹੈ।
ਇਸ ਕੌਲ ਦੇ ਫੁੱਲ ਦਾ ਅੰਤ ਨਹੀਂ ਲੱਭਿਆ। ਤੇ ਅਖੀਰ ਨੂੰ ਫਿਰ ਇਸ ਨਿਰਣੇ ਤੇ ਪਹੁੰਚੇ ਵੀ ਐ ਬ੍ਰਹਮਾ, ਆਪਣੇ ਮਨ ਨੂੰ ਕਿਹਾ, ਪਰਮਾਤਮਾ ਨੇ ਛੋਟਾ ਜਿਹਾ ਕਮਲ ਦਾ ਫੁੱਲ ਪੈਦਾ ਕੀਤਾ ਹੈ, ਤੂੰ ਉਸ ਕੌਲ ਦੇ ਫੁੱਲ ਦਾ ਅੰਤ ਨਹੀਂ ਪਾ ਸਕਿਆ, ਉਸ ਪਰਮਾਤਮਾ ਦਾ ਅੰਤ ਕਿੱਥੋਂ ਪਾਏਗਾ? ਤੂੰ ਤੇ ਉਹਦੀ ਰਚਨਾ ਦੀ ਇੱਕ ਕੌਲ ਦੇ ਫੁੱਲ ਦਾ ਅੰਤ ਨਹੀਂ ਪਾ ਸਕਿਆ, ਉਹਨੂੰ ਨਹੀਂ ਪੂਰਨ ਤੌਰ ਤੇ ਜਾਣ ਸਕਿਆ। ਇਸ ਕਰਕੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਕਿਹਾ, ਨਾਭ ਕਮਲ ਤੇ ਬ੍ਰਹਮਾ ਉਪਜਿਓ, ਵੇਦ ਪੜ੍ਹੈ ਮੁਖ ਕੰਠ ਸਵਾਰ, ਤਾਂ ਕੋ ਅੰਤ ਨਾ ਜਾਈ ਲਖਣਾ, ਆਵਤ ਜਾਤ ਰਹੈ ਗੁਬਾਰ। ਇੱਥੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ, ਕਈ ਕੋਟ ਕਰੋੜ, ਕਈ ਕਰੋੜਾਂ ਅਣਗਿਣਤੀ ਹਨ ਵੇਦ ਕੇ ਸਰੋਤੇ, ਵੇਦਾਂ ਦੇ ਸਰੋਤੇ ਬਣ ਗਏ, ਵੇਦਾਂ ਨੂੰ ਸੁਣਨ ਲੱਗ ਪਏ। ਹੋ ਸਕਦਾ ਹੈ ਇਸ ਵੇਦਾਂ ਦੇ ਰਾਹੀਂ ਹੀ ਪਰਮਾਤਮਾ ਦੀ ਸਮਝ ਪੈ ਜਾਏ। ਕਈ ਕੋਟ ਤਪੀਸੁਰ ਹੋਤੇ, ਕਰੋੜਾਂ ਹੀ ਪਰਮਾਤਮਾ ਜੰਗਲਾਂ ਵਿੱਚ ਜਾ ਕੇ, ਪਹਾੜਾਂ ਵਿੱਚ ਜਾ ਕੇ ਤਪੀਸਰ ਬਣ ਗਏ, ਤਪ ਸਾਧਨ ਲੱਗ ਪਏ। ਹੋ ਸਕਦਾ ਹੈ ਇਹਨਾਂ ਤਪਾਂ ਦੇ ਰਾਹੀਂ, ਇਸ ਸਾਧਨਾ ਦੇ ਰਾਹੀਂ ਉਸ ਪਰਮਾਤਮਾ ਦਾ ਅੰਤ ਲੱਭਿਆ ਜਾ ਸਕੇ। ਕਈ ਕੋਟ ਆਤਮ ਧਿਆਨ ਧਾਰੈ, ਕਈਆਂ ਨੂੰ ਇਹ ਗਿਆਨ ਮਿਲਿਆ ਵੀ ਉਹ ਪਰਮੇਸ਼ਰ ਤਾਂ ਮਨ ਦੇ ਵਿੱਚ ਹੀ ਵਸਦਾ ਹੈ, ਆਤਮਾ ਦੇ ਵਿੱਚ ਹੀ ਵਸਦਾ ਹੈ। ਇਸ ਕਰਕੇ ਫਿਰ ਉਹ ਆਤਮ ਧਿਆਨ ਧਾਰੈ, ਆਤਮਾ ਦੇ ਵਿੱਚ ਹੀ, ਆਪਣੇ ਮਨ ਦੇ ਵਿੱਚ ਹੀ ਉਸ ਵਾਹਿਗੁਰੂ ਪਰਮੇਸ਼ਰ ਦਾ ਧਿਆਨ ਧਰ ਰਹੇ ਹਨ। ਕਈ ਕੋਟ ਕਬ ਕਾਵ ਵਿਚਾਰੈ, ਕਈ ਕੋਟ, ਕਈ ਕਰੋੜਾਂ ਐਸੇ ਨੇ ਕਵੀ ਜਨ ਨੇ ਜਿਹੜੇ ਉਹ ਕਵਿਤਾਵਾਂ ਦੇ ਰਾਹੀਂ, ਆਪਣੀਆਂ ਕਾਵ ਰਚਨਾਵਾਂ ਦੇ ਰਾਹੀਂ ਉਸ ਪਰਮਾਤਮਾ ਦੀ ਵਿਚਾਰ ਕਰਦੇ ਹਨ। ਕਈ ਕੋਟ ਨਵਤਨ ਨਾਮ ਧਿਆਵੈ, ਨਵਤਨ ਦਾ ਅਰਥ ਹੈ ਨਿਤ ਨਵਾਂ, ਨਿਤ ਨਵਾਂ। ਕਈ ਐਸੇ ਨੇ ਜਿਹੜੇ ਪਰਮਾਤਮਾ ਤੇਰੇ ਨਾਮ ਨੂੰ ਨਿਤ ਨਵੇਂ ਨਾਮ ਦੇ ਨਾਲ ਧਿਆਉਂਦੇ ਨੇ ਗੁਰਮੁਖੋ। ਜਿਵੇਂ ਮੰਨਿਆ ਜਾਂਦਾ ਹੈ, ਇੱਕ ਰਵਾਇਤ ਕਹਿ ਲਓ, ਇੱਕ ਪ੍ਰਚਲਿਤ ਜਿਹੀ ਹੈ ਵੀ ਸ਼ੇਸ਼ ਨਾਗ ਦੇ ਹਜ਼ਾਰਾਂ ਮੂੰਹ ਨੇ, ਹਜ਼ਾਰਾਂ ਜੀਭਾਂ ਨੇ।
ਤੇ ਸ਼ੇਸ਼ ਨਾਗ ਹਜ਼ਾਰਾਂ ਜੀਭਾਂ ਦੇ ਨਾਲ ਹਰ ਇੱਕ ਸਮੇਂ ਜਦੋਂ ਵੀ ਨਵਾਂ ਨਾਮ ਪੁਕਾਰਦਾ, ਇੱਕ ਨਵੇਂ ਨਾਮ ਦੇ ਨਾਲ ਉਹ ਪਰਮੇਸ਼ਰ ਦਾ ਨਾਮ ਪੁਕਾਰਦਾ ਹੈ। ਹਜ਼ਾਰਾਂ ਜੀਭਾਂ ਨੇ, ਹਰ ਵਾਰ ਇੱਕ ਨਵੇਂ ਨਾਮ ਦੇ ਨਾਲ ਉਹ ਪਰਮੇਸ਼ਰ ਦਾ ਨਾਮ ਉਚਾਰਨ ਕਰਦਾ ਹੈ। ਪਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ, ਸਨਕ ਸਨੰਦ ਮਹੇਸ਼ ਸਮਾਨਾ, ਸ਼ੇਖ ਨਾਗ ਤੇਰੋ ਮਰਮ ਨਾ ਜਾਣਾ। ਮਰਮ ਦਾ ਅਰਥ ਹੈ ਭੇਦ। ਸਨਕ ਸਨੰਦ ਬ੍ਰਹਮਾ ਜੀ ਦੇ ਪੁੱਤਰ ਨੇ। ਕਹਿਣ ਲੱਗੇ ਬ੍ਰਹਮਾ ਦੇ ਘਰ ਜੰਮੇ ਹੋਏ ਪੁੱਤਰ ਮਹੇਸ਼ ਸ਼ਿਵ ਜੀ, ਨਾ ਬ੍ਰਹਮਾ ਦੇ ਘਰ ਜੰਮੇ ਪੁੱਤਰਾਂ ਨੇ, ਨਾ ਸ਼ਿਵ ਨੇ, ਨਾ ਸ਼ੇਖ ਨਾਗ ਨੇ ਤੇਰੇ ਭੇਦ ਨੂੰ ਨਹੀਂ ਪਾਇਆ, ਤੇਰੇ ਅੰਤ ਨੂੰ ਨਹੀਂ ਪਾਇਆ। ਸ਼ੇਖ ਨਾਗ ਤੇਰੋ ਮਰਮ ਨਾ ਜਾਣਾ। ਪਾਤਸ਼ਾਹ ਕਹਿੰਦੇ ਕਈ ਕੋਟ ਕਰੋੜਾਂ ਹੀ ਐਸੇ ਨੇ, ਨਵਤਨ ਨਿਤ ਨਵੇਂ ਨਾਮ ਦੇ ਨਾਲ ਨਾਮ ਧਿਆਵੈ, ਤੇਰੇ ਨਾਮ ਨੂੰ ਧਿਆਉਂਦੇ ਹਨ। ਨਾਨਕ ਕਰਤੇ ਕਾ ਅੰਤ ਨਾ ਪਾਵੈ। ਹੇ ਨਾਨਕ, ਉਸ ਕਰਤੇ ਦਾ ਅੰਤ ਕਦੇ ਪਾਇਆ ਹੀ ਨਹੀਂ ਜਾ ਸਕਦਾ। ਗੁਰਮੁਖੋ, ਸ਼ੁਕਰਾਤ ਸੀ ਨਾ, ਇੱਕ ਵਾਰੀ ਮੈਂ ਸ਼ਾਇਦ ਬੇਨਤੀ ਕੀਤੀ ਸੀ ਪਹਿਲਾਂ, ਸ਼ੁਕਰਾਤ ਸੀ ਸਮੁੰਦਰ ਦੇ ਕਿਨਾਰੇ ਜਾ ਰਿਹਾ ਹੈ। ਇੱਕ ਛੋਟਾ ਜਿਹਾ ਬੱਚਾ ਹੈ, ਪਾਣੀ ਦਾ ਘੜਾ ਸਮੁੰਦਰ ਦੇ ਵਿੱਚੋਂ ਇੱਦਾਂ ਭਰ ਕੇ ਤੇ ਬਾਹਰ ਸੁੱਟ ਰਿਹਾ ਹੈ। ਹੁਣ ਇਹ ਪੁੱਛਿਆ, ਪੁੱਤਰ ਇਹ ਕੀ ਕਰ ਰਿਹਾ ਹੈ? ਕਹਿਣ ਲੱਗਾ ਜੀ ਸਮੁੰਦਰ ਨੂੰ ਨੀਵਾਂ ਕਰ ਰਿਹਾ, ਊਣਾ ਕਰ ਰਿਹਾ। ਸ਼ੁਕਰਾਤ ਨੇ ਕਿਹਾ, ਪੁੱਤਰ ਇਹ ਨਹੀਂ ਹੋਣਾ, ਇਹ ਨਹੀਂ ਹੋਣਾ। ਇਸ ਛੋਟੇ ਜਿਹੇ ਘੜੇ ਵਿੱਚ ਸਮੁੰਦਰ ਨਹੀਂ ਆ ਸਕਦਾ, ਇਹ ਊਣਾ ਨਹੀਂ ਹੋ ਸਕਦਾ। ਤੇ ਗੁਰਮੁਖ ਜਦੋਂ ਇੰਨਾ ਕਿਹਾ ਨਾ, ਛੋਟੇ ਜਿਹੇ ਘੜੇ ਵਿੱਚ ਇਹ ਸਮੁੰਦਰ ਨਹੀਂ ਆ ਸਕਦਾ, ਇਹਨੇ ਊਣਾ ਨਹੀਂ ਹੋਣਾ, ਤੇ ਬੱਚਾ ਗਿਆ, ਜਾ ਕੇ ਘੜੇ ਨੂੰ ਸੁੱਟਿਆ ਸਮੁੰਦਰ ਦੇ ਵਿੱਚ ਤੇ ਵਾਪਸ ਆ ਗਿਆ। ਸ਼ੁਕਰਾਤ ਪੁੱਛਦਾ, ਪੁੱਤਰ ਹੁਣ ਇਹ ਕੀ ਕੀਤਾ? ਕਹਿਣ ਲੱਗਾ, ਬਾਬਾ ਤੂੰ ਖੁਦ ਹੀ ਤੇ ਕਿਹਾ ਇਸ ਘੜੇ ਵਿੱਚ ਸਮੁੰਦਰ ਨਹੀਂ ਆ ਸਕਦਾ। ਜੇ ਘੜੇ 'ਚ ਸਮੁੰਦਰ ਨਹੀਂ ਆ ਸਕਦਾ, ਮੇਰਾ ਘੜਾ ਤੇ ਸਮੁੰਦਰ ਵਿੱਚ ਆ ਹੀ ਸਕਦਾ ਨਾ, ਮੇਰਾ ਘੜਾ ਤੇ ਸਮੁੰਦਰ ਵਿੱਚ ਸਮਾ ਹੀ ਸਕਦਾ ਨਾ। ਬਸ ਗੁਰਮੁਖੋ ਗੱਲ ਇੰਨੀ ਹੈ।
ਕਈ ਐਸੇ ਨੇ ਜਿਹੜੇ ਸਮੁੰਦਰ ਨੂੰ ਘੜੇ 'ਚ ਪਾਉਣਾ ਚਾਹੁੰਦੇ ਨੇ। ਕੋਈ ਵਿਰਲਾ ਵਿਰਲਾ ਜਿਹੜਾ ਕਹਿੰਦਾ ਨਹੀਂ, ਇਸ ਘੜੇ ਨੂੰ ਸਮੁੰਦਰ 'ਚ ਸਮਾ ਜਾਣਾ ਚਾਹੀਦਾ ਹੈ। ਅਰਥ ਇਹੀ ਬਣਿਆ ਕਿ ਸਾਡੇ ਆ ਖੋਪੜੀ ਦੇ ਘੜੇ ਦੇ ਵਿੱਚ, ਸਾਡੀ ਬੁੱਧੀ ਦੇ ਘੜੇ ਦੇ ਵਿੱਚ ਉਹ ਪਰਮੇਸ਼ਰ ਦੀ ਅੰਤ, ਉਹਦੀ ਸ਼ੋਭਾ ਨਹੀਂ ਆ ਸਕਦੀ। ਸਾਡੀ ਇਸ ਬੁੱਧੀ ਦੇ ਵਿੱਚ ਉਸ ਵਾਹਿਗੁਰੂ ਪਰਮੇਸ਼ਰ ਦੀ ਪੂਰਨ ਵਡਿਆਈ ਨਹੀਂ ਆ ਸਕਦੀ। ਹਾਂ, ਉਹਦੀਆਂ ਵਡਿਆਈਆਂ ਕਰੀਏ ਤੇ ਅਸੀਂ ਉਸ ਵਾਹਿਗੁਰੂ ਪਰਮੇਸ਼ਰ ਅੰਦਰ ਸਮਾ ਸਕਦੇ ਹਾਂ। ਇਸ ਕਰਕੇ ਸਾਡਾ ਯਤਨ ਇਹ ਹੋਣਾ ਚਾਹੀਦਾ ਹੈ, ਮੈਂ ਪਰਮਾਤਮਾ, ਜਿੰਨੇ ਭਗਤ ਨੇ ਗੁਰਮੁਖੋ, ਸਾਰੇ ਭਗਤ ਸਾਹਿਬਾਨਾਂ ਨੇ ਇਹੀ ਕਿਹਾ ਨਾ ਕਿ ਉਸ ਪਰਮਾਤਮਾ ਦਾ ਕੋਈ ਅੰਤ ਨਹੀਂ, ਉਹ ਬੇਅੰਤ ਹੈ। ਪਰ ਸਾਰੇ ਭਗਤ ਨੇ ਯਤਨ ਕੀਤਾ, ਯਤਨ ਇੱਕੋ ਹੀ ਕੀਤਾ, ਇਸ ਪਰਮਾਤਮਾ ਰੂਪੀ ਸਮੁੰਦਰ ਦੇ ਅੰਦਰ ਲੀਨ ਹੋ ਜਾਈਏ। ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ, ਨਾਨਕ ਕਰਤੇ ਕਾ ਅੰਤ ਨਾ ਪਾਵੈ। ਅੱਜ ਤੱਕ ਕੋਈ ਵੀ ਉਸ ਪਰਮੇਸ਼ਰ ਦੇ ਕਰਤੇ ਦੇ ਆਰ ਪਾਰ ਨੂੰ ਨਹੀਂ ਪਾ ਸਕਿਆ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।